ਦੇਖ ਰਹੇ ਹੋ ਦੇਰਿਸਟੀ ਵੀ ਮੈਂ ਹਾਂ ਸੰਦੀਪ ਸ਼ਰਮਾ ਲੁਧਿਆਣਾ ਦਾ 80% ਕੂੜਾ ਲੁਧਿਆਣਾ ਦੇ ਹੀ ਤਾਜਪੁਰ ਪਿੰਡ ਦੇ ਕੋਲ ਵਾਲਾ ਸ਼ਹਿਰ ਦੇ ਬਿਲਕੁਲ ਬਾਹਲੀ ਇਲਾਕੇ ਉਥੇ ਡੰਪ ਹੁੰਦਾ ਆ ਤਾਂ 80% ਕੂੜਾ ਇੱਥੇ ਆਂਦਾ ਤੇ ਆਏ ਦਿਨ ਹਮੇਸ਼ਾ ਹੀ ਜਿਹੜੀ ਇੱਥੇ ਦੀ ਅੱਗ ਦੀ ਘਟਨਾਵਾਂ ਉਹਨਡੀਆਂ ਖਬਰਾਂ ਆਏ ਦਿਨ ਸੁਖਿਆ ਰਹਿੰਦੀਆਂ ਤਾਂ ਕਿਤਨੇ ਗਿੱਤੇ ਕੂੜੇ ਦੀ ਜਿਹੜੀ ਲੇਟ ਪ੍ਰੋਸੈਸਿੰਗ ਇਸ ਦਾ ਕਾਰਨ ਮੁੱਖ ਬੰਦੇ ਤੇ ਲਗਾਤਾਰ ਪਿਛਲੇ 4 ਦਿਨ ਤੋਂ ਜਿਹੜੀ ਤਾਜਪੁਰ ਕੂੜੇ ਡੰਪ ਜਿਹੜੀ ਅੱਗ ਲੱਗੀ ਸੀ ਤਾਂ ਇਸ ਦੇ ਉਥੇ ਗਨੀਮਤ ਰਹੀ ਕਿ ਫਾਇਲ ਗੇਟ ਦੀਆਂ ਗੱਡੀਆਂ ਨੇ ਲਗਾਤਾਰ 4 ਦਿਨ ਤੋਂ ਦਿਨ ਰਾਤ ਇੱਥੇ ਅਪ ਕੜੀ ਮੁਸ਼ਕਲ ਨਾਲ ਇੱਥੇ ਖੜੀਆਂ ਤੇ ਅੱਗ ਦੇ ਕਾਬੂ ਪਾਇਆ ਲੇਕਿਨ ਹਜੇ ਵੀ ਜਿਹੜੀ ਅੱਗ ਹੈ ਉਸ ਨੂੰ ਵੀ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਇਹ ਤਾਜਪੁਰ ਰੋਡ ਦਾ ਕੂੜੇ ਦਾ ਡੰਪ ਹੈ ਜਿੱਥੇ ਸ਼ਹਿਰ ਦਾ ਤਕਰੀਬਨ 80% ਜਿਹੜਾ ਕੂੜਾ ਇਸ ਜਗ੍ਹਾ ਤੇ ਆ ਕੇ ਲਿਫਟ ਹੁੰਦਾ ਆ ਉਸ ਤੋਂ ਬਾਅਦ ਇਹਦੀ ਪ੍ਰੋਸੈਸ ਹੀ ਹੁੰਦੀ ਹੈ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹਜੇ ਵੀ ਜਿਹੜੀ ਅੱਗ ਹੈ ਕੂੜੇ ਦੇ ਵਿੱਚ ਜਿਹੜੀ ਹਜੇ ਵੀ ਅੱਗ ਸੁਨਲਦੀ ਪਈ ਹੈ ਤਸਵੀਰਾਂ ਤੁਹਾਡੇ ਸਾਹਮਣੇ ਆ ਤਾਜਪੁਰ ਦਾ ਇਹ ਕੂੜਾ ਡੰਪ ਹੈ ਜਿੱਥੇ ਅਜ ਤੋਂ 4 ਦਿਨ ਪਹਿਲਾਂ ਇਸ ਨੂੰ ਕੂੜੇ ਦੇ ਡੰਪ ਨੂੰ ਅੱਗ ਲੱਗੀ ਹੈ ਤੇ ਪ੍ਰਸ਼ਾਸਨ ਦੇ ਵਿੱਚ ਹਰਕਤ ਆਈ ਹੈ ਲੇਕਿਨ ਕਿਤੇ ਕਿਤੇ ਹੜਕਮ ਵੀ ਪਹਲਿਆ ਲੇਕਿਨ ਗਨੀਮਤ ਇਹ ਰਹੀ ਕਿ 5 ਗੇੜੀ-ਗੇੜੀਆਂ ਮੌਕੇ ਤੇ ਪਹੁੰਚ ਕੇ ਤੇ ਅੱਗ 'ਤੇ ਕਾਬੂ ਪਾਇਆ ਲੇਕਿਨ ਫਿਰ ਵੀ ਹਜੇ ਅੱਗ ਸੁੱਲਦੀ ਹੈ ਤੁਸੀਂ ਦੇਖ ਸਕਦੇ ਹੋ ਸਰਕਾਰ ਵੱਲੋਂ ਕਰੋੜਾਂ ਪੇ ਦੀ ਮਸ਼ੀਨਰੀ ਖਰਚੀ ਗਈ ਸੀ ਜਿਹੜੇ ਕੂੜੇ ਦੀ ਪ੍ਰੋਸੈਸਿੰਗ ਵਾਸਤੇ ਤਾਂ ਕਿ ਕੂੜੇ ਦੀ ਪ੍ਰੋਸੈਸਿੰਗ ਹੋਵੇ ਉਸ ਤੋਂ ਬਾਅਦ ਖਾਦ ਬਣੀ ਜਾਵੇ ਲੇਕਿਨ ਕਰੋੜਾਂ ਰੁਪਏ ਖਰਚ ਕਰਨ ਦੇ ਬਾਵਜੂਦ ਵੀ ਜਿਹੜੀ ਆ ਮਸ਼ੀਨਰੀ ਹੈ ਖੁਦ ਮਸ਼ੀਨਰੀ ਹੁਣ ਕੂੜੇ ਡੰਬ ਦੇ ਵਿੱਚ ਕੂੜਾ ਹੋ ਗਈ ਹੈ ਤਾਂ ਕਰੋੜਾਂ ਪਈਆਂ ਮਸ਼ੀਨਰੀ ਸਰਕਾਰੀ ਮਸ਼ੀਨੀ ਹੁਣ ਕੂੜੇ ਦੇ ਡੰਬ ਦੇ ਵਿੱਚ ਹੁਣ ਕੂੜਾ ਬਣ ਗਿਆ ਤੁਸੀਂ ਇਹਦੇ ਸਾਹਮਣੇ ਦੇਖ ਸਕਦੇ ਹੋ ਤੇ ਇਹ ਤਾਜਪੁਰ ਰੋਡ ਦਾ ਇਲਾਕਾ ਹੈ ਜਿੱਥੇ ਜਿੱਥੇ ਅ 4 ਦਿਨ ਪਹਿਲਾਂ ਦੀ آگ ਲੱਗ ਜਾਂਦੀ ਹੈ ਕੂੜੇ ਦੇ ਡੰਬ ਨੂੰ ਤਾਂ ਪ੍ਰਸ਼ਾਸਨ ਦੇ ਵਿੱਚ ਹੜਕਮ ਪੱਜਦਾ ਤੇ ਲੇਕਿਨ ਜਦੋਂ ਮੌਕੇ ਤੇ ਪਹੁੰਚਦੇ ਤਾਂ ਤਕਰੀਬਨ ਕਾਫੀ ਕੂੜੇ ਨੂੰ ਅੱਗ ਲਗਦੀ ਹੈ ਤੇ ਫਾਇਰ ਬਿਗੇਟ ਜਾਂ ਅੱਗ ਦੇ ਕਾਬੂ ਪਾਉਂਦੀਆਂ ਲੇਕਿਨ ਹਜੇ ਵੀ 4 ਦਿਨ ਵੀ ਜਾਂਦੇ باوجود ਵੀ ਹਜੇ ਵੀ ਕੂੜੇ 'ਚ ਅੱਗ ਬਕਾਇਦਾ ਸੁਰਗ ਵੀ ਪਈ ਹੈ ਸਤ ਅੰਦਾਸੀ ਕੀ ਲਗਤਾ ਜਿਹੜੀ ਕੂੜੇ ਦੀ ਲਿਫਟਿੰਗ ਨਹੀਂ ਹੋਣੀ ਜਾਂ ਉਹਦੀ ਪ੍ਰੋਸੈਸਿੰਗ ਨਹੀਂ ਹੋਈ ਇਹੀ ਮੁੱਖ ਕਾਰਨ ਹੈ ਤਾਇਪੋਰੀ ਰੋਡ ਦਾ ਜਿਹੜੇ ਡੰਬ ਬਣੇ ਕੂੜੇ ਦਾ ਬਣਿਆ ਜਿਹੜੇ ਹਮੇਸ਼ਾ ਹੀ ਹਰ ਸਾਲ ਇਦਾਂ ਅੱਗ ਲੱਗਣ ਦੀ ਘਟਨਾਵਾਂ ਸਾਹਮਣੇ ਆਉਂਦੀਆਂ ਤੁਸੀਂ ਦੇਖ ਸਕਦੇ ਹੋ ਜਿਹੜੀ ਕਰੋੜਾਂ ਪੈ ਦੀ ਮਸ਼ੀਨਰੀ ਵੀ ਸਰਕਾਰ ਵੱਲ ਦਿੱਤੀ ਗਈ ਸੀ ਉਹ ਵੀ ਇਸ ਟਾਈਮ ਕੂੜਾ ਬਣ ਚੁੱਕੀ ਆ ਤੇ ਤਸਵੀਰਾਂ ਦੇਖੋ ਜੇ ਕੂੜੇ ਦੇ ਵਿੱਚ ਆ ਆਪਣੀ ਇੱਥੇ ਕੂੜਾ ਬੀਂਦੇ ਆ ਇਹ ਸਾਰੇ ਉਹ ਲੋਕ ਆ ਜਿਹੜੇ ਕੂੜਾ ਬੀਨ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਆ ਛੋਟੇ ਛੋਟੇ ਨਿੱਕੇ ਬੱਚੇ ਆ ਜਿਹੜੇ ਇਸ ਗੰਦਗੀ ਭਰੇ ਢੇਰਾਂ ਦੇ ਵਿੱਚੋਂ ਆਪਣੀ ਦੋ ਡੰਗ ਦੀ ਰੋਟੀ ਦਾ ਇੰਤਜ਼ਾਮ ਕਰਦੇ ਆ ਤਾਂ ਤਾਂ ਦੱਸ ਜਦੋਂ ਇਹ ਇਹਨੂੰ ਕੂੜੇ ਨੂੰ ਅੱਗ ਲੱਗਦੀ ਤਾਂ ਇੱਥੇ ਮੀਥੇਨ ਗੈਸ ਪੈਦਾ ਹੁੰਦੀ ਆ ਮੀਥਨ ਗੈਸ ਪੈਦਾ ਹੋਣ ਦੇ ਨਾਲ ਹੀ ਅੱਗ ਦਾ ਜਿਹੜੀ ਹੋਰ ਆਪਣੀ ਨੂੰ ਲਪੇਟ ਚ ਲੈਂਦੀ ਹੈ ਤਾਂ ਇਹੀ ਕਾਰਨ ਹੈ ਕਿ ਜਿਹੜੀ ਕੂੜੇ ਦੀ ਪ੍ਰੋਸੈਸਿੰਗ ਨਹੀਂ ਹੁੰਦੀ ਹੈ ਤਾਂ ਇਹੀ ਮੁੱਖ ਕਾਰਨ ਇਸ ਅੱਗ ਦਾ ਜਿਹੜਾ ਮੁੱਖ ਕਾਰਨ ਮੰਨੇ ਜਾਂਦਾ ਕੂੜੇ ਦੇ ਡੰਪ ਦਾ ਲੇਕਿਨ ਕਿਤੇ ਨਾ ਕਿਤੇ ਅਗਰ ਸਰਕਾਰ ਕੂੜੇ ਦੀ ਜਿਹੜੀ ਪ੍ਰੋਸੈਸਿੰਗ ਹੈ ਉਹ ਜਲਦ ਸ਼ੁਰੂ ਕਰ ਦੇ ਤਾਂ ਇੱਥੇ ਨਾ ਗੰਦਗੀ ਫੈਲੇਗੀ ਔਰ ਨਾ ਇੱਥੇ ਆਸ-ਪਾਸ ਲੋਕਾਂ ਨੂੰ ਉੱਥੇ ਰਹਿਣ ਤੋਂ ਖੜਾ ਜਾਨ ਤੋਂ ਮਜਬੂਰ ਹੋਣਾ ਹੈ ਕਿਉਂਕਿ ਇੱਥੇ ਦੀ ਆਸ-ਪਾਸ ਦੇ ਲੋਕ ਹੈ ਉਹਨਾਂ ਨੂੰ ਇਸ ਗੰਦਗੀ ਤੋਂ ਕਾਫੀ ਨਿਜ਼ਾਤ ਨਹੀਂ ਮਿਲੀ ਲਗਾਤਾਰ ਇੱਥੇ ਗੰਦਗੀ ਢੇਰ ਲੱਗਣਾ ਉਹਨਾਂ ਨੂੰ ਸਾਹ ਲੈਣ ਦੀ ਪ੍ਰੋਬਲਮ ਹੈ ਹੋਰ ਵੀ ਕਈ ਬਿਮਾਰੀਆਂ ਨੇ ਘੇਰ ਲਿਆ ਲੇਕਿਨ ਕਿਤੇ ਨਾ ਕਿਤੇ ਹਜੇ ਵੀ ਪ੍ਰਸ਼ਾਸਨ ਇਸ ਕੂੜੇ ਦੇ ਡੰਪ ਨੂੰ ਜਿਹੜਾ ਤਾਂ ਇਹ ਪੂਰਾ ਡੰਪ ਹੈ ਉਹ ਕਾਫੀ ਹੈ ਚੁਕੰਨਾ ਨਹੀਂ ਹੋਇਆ ਸ਼ਾਇਦ ਕਿਸੇ ਵੱਡੀ ਘਟਨਾ ਦੇ ਇੰਤਜ਼ਾਰ ਆ ਲੇਕਿਨ ਕਿਤੇ ਨਾ ਕਿਤੇ ਹਜੇ ਵੀ ਅਗਰ ਪ੍ਰਸ਼ਾਸਨ ਚਾਵੇ ਉਕੀ ਲੋਕ ਸਭਾ 2024 ਦੇ ਚੋਣ ਬਿਲਕੁਲ ਖਤਮ ਹੋ ਚੁੱਕੇ ਆ ਸਾਰੇ ਅਧਿਕਾਰੀ ਆਪਣੇ ਕੰਮਾਂ ਦੇ ਵਾਪਸ ਆ ਗਏ ਆ ਤਾਂ ਦੇਖਣਾ ਹੁਣ ਇਹ ਹੋ ਗਿਆ ਪ੍ਰਸ਼ਾਸਨ ਕਿੰਨਾ ਚੁਕਿਆ ਨਾ ਆਓ ਗੱਲਬਾਤ ਕਰਦੇ ਆ ਇੱਥੇ ਜਿਹੜੇ ਫਾਇਲ ਗੇਟ ਦੇ ਕਰਮਚਾਰੀ ਹੈ ਕਿਤੇ ਆਸ-ਪਾਸ ਦੇ ਲੋਕ ਹੈ ਇਸ ਜਿਹੜੇ ਕੂੜੇ ਡੰਗਰ ਅੱਗ ਲੱਗਦੀ ਹੈ ਤਾਂ ਕੀ ਕਹਿੰਦੇ ਆ ਆਓ ਗੱਲਬਾਤ ਕਰਦੇ ਸੋ ਤਾਜਪੁਰ ਡੰਬ ਦੇ ਕੋਲ ਜਿਹੜੇ ਅੱਗ ਬਜਾਉ ਦਸਤੇ ਦੇ ਕਰਮਚਾਰੀ ਜਿਹੜਾ ਲਗਾਤਾਰ ਦਿਨ ਰਾਤ ਤਿੰਨ ਦਿਨ ਤੋਂ ਖੜੇ ਆ ਤੇ ਤਾਂ ਕਿ ਕਿਸੇ ਤਰ੍ਹਾਂ ਦੀ ਅਨਹੋਣੀ ਘਟਨਾ ਹੋਵੇ ਤਾਂ 24 ਘੰਟੇ ਮੁਸਤੈਦ ਆ ਕਿਹਨਾਂ ਦੇ ਖਤੇ ਆਪਣੀ ਜਾਨ ਨੂੰ ਜੋਖਮ ਚ ਪਾ ਕੇ ਵੀ ਜਿਹੜੇ ਫਾਇਰ ਵਿਗੇਟ ਦੇ ਕਰਮਚਾਰੀ ਇਸ ਟਾਈਮ ਤਾਇਪੂਰ ਦੇ ਜਿਹੜੇ ਕੂੜੇ ਡੰਪਾ ਉਥੇ ਦਿਨ ਰਾਤ ਆਪਣੀ ਪੈਣੀ ਨਿਗਾਹ ਬਣਾ ਕੇ ਰੱਖਿਆ ਤੇ ਗਲਬਕ ਕਰਦੇ ਆ ਭਾਜੀ 21 ਨੰਬਰ ਦਾ ਗੁਰਮਖ ਸਿੰਘ ਜੀ ਕਿਹੜੀ 5 ਗ੍ਰੇਡ ਤੁਸੀਂ ਜੀ ਅਸੀਂ ਫੋਕਲਪੰਡ ਤੋਂ ਜੀ ਕਿਤਾ ਭਾਜੀ ਕਿਸਤਾ ਲਗਾਤਾਰ ਤਾਇਪੂਰ ਡੰਪੂ ਦੀ ਅੱਗ ਲੱਗੀ ਸੀ ਕਿੰਨੇ ਦਿਨ ਹੋ ਗਿਆ ਜੀ ਜਰਾ ਇਹ ਸਾਰਾ ਚੌਥਾ ਦਿਨ ਆ ਸਾਨੂੰ ਡੇ ਨਾਈਟ ਕੰਮ ਕਰਦਿਆਂ ਨੂੰ ਇੱਥੇ ਅੱਛਾ ਕਿਸਾ ਦੇਖ ਦੋ ਕਿੰਦਾ ਅੱਗ ਅੱਗ ਜਿਆਦਾ ਜਾਂਦੀ ਹੈ ਅੱਗ ਤਾਂ ਇਹ ਕੁਝ ਗਰਮੀ ਦਾ ਕਾਰਨ ਆ ਕੋਸੇ ਇੱਥੇ ਜਿਹੜੇ ਕਾਗਜ਼ ਪੱਤਰ ਚੋਕਦੇ ਆ ਸਾਨੂੰ ਇਦਾਂ ਵੀ ਉਹ ਵਿੱਚ ਮਾੜਾ ਮੋਟਾ ਲਾਉਂਦੇ ਆ ਕਿਤੇ ਲੋਹਾ ਲੱਭਣ ਦੇ ਮਾਰੇ ਇਹ ਇਹਨਾਂ ਨੂੰ ਚਾਹੀਦਾਗਾ ਵੀ ਇਹਦਾ ਜਿਹੜਾ ਮੁਕੰਮਲ ਕੰਮ ਜਿਹੜਾ ਜਾਰੀ ਕੀਤਾ ਜਾਵੇ ਜਲਦ ਤੋਂ ਜਲਦ ਤਾਂ ਜੋ ਇਹ ਅੱਗ ਤੋਂ ਰਾਹਤ ਮਿਲ ਸਕੇ ਕੋਈ ਕੂੜੇ ਦੀ ਪ੍ਰੋਸੈਸਿੰਗ ਲੇਟ ਹੋ ਰਹੀ ਹੈ ਕਾਹਦੇ ਕਰਕੇ ਹਾਂਜੀ ਹਾਂਜੀ ਉਹਦੇ ਉਹਦੇ ਕਾਰਨ ਬੰਦ ਮੰਗ ਮੇਨ ਕਾਰਨ ਇਹੀ ਹਾਂਜੀ ਹਾਂ ਮੇਨ ਕਾਰਨ ਇਹੀ ਹੈ ਜਿਹੜਾ ਇੱਥੇ ਨਾ ਮਸ਼ੀਨਰੀ ਦਾ ਕੰਮ ਚੱਲ ਨਹੀਂ ਰਿਹਾ ਪ੍ਰੋਸੈਸਿੰਗ ਦਾ ਕੂੜੇ ਦਾ ਉਹ ਬੰਦ ਪਿਆ ਹੁਣ ਕਰਕੇ ਹੀ ਹਾਂਜੀ ਹਾਂਜੀ ਕਿਸਾ ਦੇਖਦੇ ਹੋ ਵੀ ਬੜਿਕ ਬੜਾ ਕੁੜਾ ਡੰਪ ਵੀ ਹੈਗਾ پورا ਸ਼ਹਿਰ ਦਾ 80% ਕੁੜਾ ਥੇ ਸੜਦੇ ਆ ਉਸ ਤੋਂ ਇਲਾਵਾ ਜਿਹੜੀ ਇੱਥੇ ਗੈਸ ਨਿਕਲਦੀ ਮੀਥੇਨ ਗੈਸ ਆ ਕਾਫੀ ਸਰੀਰ ਨੂੰ ਨੁਕਸਾਨ ਆੱਖਾਂ ਨੂੰ ਵੀ ਬਹੁਤ ਜ਼ਿਆਦਾ ਪੈਂਦੀ ਆ ਜੀ ਧੂਏਂ 'ਚ ਕੰਮ ਕਰਨਾ ਵੀ ਬਹੁਤ ਔਖਾ ਤੋਂ ਤੁਸੀਂ ਦੇਖ ਲਓ 스మెల్ ਕਿੰਨੀ ਮਾਰ ਰਹੀ ਆ ਇੱਥੇ ਇੱਕ 10 ਮਿੰਟ ਵੀ ਖੜੇ ਹੋਣਾ ਔਖਾ ਸਸੀ 24 ਘੰਟੇ ਕੰਮ ਕਰਦੇ ਪਏ ਡੇ ਨਾਈਟ 'ਚ ਆ ਸੋ ਇਹ ਅੱਗ ਬਚਾਓ ਦਸਤੇ ਕਰਮਚਾਰੀ ਜਿਹੜੇ ਲਗਾਤਾਰ 4 ਦਿਨ ਤੋਂ ਟਾਈਪੂਰ ਦੇ ਕੋਰੇ ਡੰਪਾ ਉੱਥੇ ਲਗਾਤਾਰ ਆਪਣੀ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਇੱਥੇ ਖੜੇ ਤਾਂ ਕਿ ਕਿਸੇ ਤਰ੍ਹਾਂ ਦੀ ਅਨਹੋਂ ਨਹੀਂ ਕਰਨਾ ਕਿ ਤੁਹਾਨੂੰ ਦੱਸਦੀ ਕਿ 4 ਦਿਨ ਪਹਿਲਾਂ ਹੀ ਕੂੜੇ ਡੰਪ ਨੂੰ ਅੱਗ ਲੱਗੀ ਸੀ ਤਾਂ ਅੱਗ ਬੁਝਾਉ ਜਿਹੜੇ ਕਰਮਚਾਰੀ ਲਗਾਤਾਰ ਆਪਣੀ ਜਾਨ ਨੂੰ ਜੋਖਮ ਪਾ ਕੇ ਇਸ ਕੂੜੇ ਡੰਪ ਤੋਂ ਅੱਗ ਬੁਝਾਉਣ ਦਾ પ્રયਤਨ ਕੀਤਾ ਕਿਤੇ ਨਾ ਕਿਤੇ ਇਹ ਦੱਸਦੀ ਕਿ ਜਿਹੜੀ ਕੂੜੇ ਦੀ ਲਿਫਟਿੰਗ ਨਹੀਂ ਹੋ ਰਹੀ ਕੂੜੇ ਦੀ ਜਿਹੜੀ ਪ੍ਰੋਸੈਸਿੰਗ ਨਹੀਂ ਹੋ ਰਹੀ ਹੈ ਕਿਤੇ ਨਾ ਕਿਤੇ ਇਹ ਹੀ ਮੁੱਖ ਕਾਰਨ ਹੈਗੇ ਆ ਕਿ ਕੂੜੇ ਨੂੰ ਜਿਹੜਾ ਪਕੂੜੇ ਪਹਾੜ ਬਣ ਗਏ ਤਾਂ ਉਹਨੂੰ ਅੱਗ ਲੱਗੀ ਤਾਂ ਕਿਤੇ ਨਾ ਕਿਤੇ ਇਸ ਟਾਈਮ ਨਗਰ ਨਿਗਮ ਨੂੰ ਵੀ ਚਾਹੀਦਾ ਕਿ ਜਿਹੜੀ ਕੂੜੇ ਦੀ ਲਿਫਟਿੰਗ ਹੈ ਜਾਂ ਕੂੜੇ ਦੀ ਪ੍ਰੋਸੈਸਿੰਗ ਆ ਉਹਦਾ ਕੰਮ ਨੂੰ ਤੇਜ਼ੀ ਚ ਲਿਆਂਦਾ ਜਾਵੇ ਤਾਂ ਕਿ ਜਿਹੜਾ ਤਾਜਪੁਰ ਉਹਦਾ ਕੂੜਾ ਡੰਪ ਹੈ ਉਸ ਤੇ ਉੱਪਰ ਇਦਾਂ ਦੀ ਜਿਹੜੀ ਅੱਗ ਹਮੇਸ਼ਾ ਹਰ ਸਾਲ ਹੀ ਇਦਾਂ ਦੇ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਤੇ ਆ ਜਾਂਦੀਆਂ ਆਏ ਦਿਨ ਗੱਲਾਂ ਆਉਂਦੀਆਂ ਤਾਂ ਕਿਤੇ ਨ ਕਿਤੇ ਇਹ ਆਮ ਲੋਕਾਂ ਵਾਸਤੇ ਵੀ ਜਿਹੜੀ ਪਰੇਸ਼ਾਨੀ ਦਾ ਸਬਬ ਬਣਦੇ ਆ ਤਾਂ ਤੁਸੀਂ ਦੇਖ ਸਕਦੇ ਤਸਵੀਰਾਂ ਵਿੱਚ ਇਹ ਸ਼ਹਿਰ ਦਾ ਇਹ ਤਾਜਪੁਰ ਰੋਡ ਦਾ ਕੂੜੇ ਦਾ ਡੰਪ ਦਾ ਇਹ ਆਊਟਰ ਸਾਈਡ ਹੈਗੀ ਆ ਦੱਸ ਦਈਏ ਕਿ ਕਾਫੀ ਸਰਕਾਰ ਵੱਲੋਂ ਇਸ ਦੇ ਉੱਪਰ ਮਸ਼ੀਨਰੀਆਂ ਕਰੋੜਾਂ ਪੈਰੀਆਂ ਮਸ਼ੀਨਾਂ ਵੀ ਲੱਗੀਆਂ ਲੇਕਿਨ ਕਿਤੇ ਨਾ ਕਿਤੇ ਕਿਉਂ ਕੂੜੇ ਦੀ ਪ੍ਰੋਸੈਸਿੰਗ ਜਿਹੜੀ ਲੇਟ ਕਿਉਂ ਹੋ ਗਈ ਹੈ ਇਸ ਦੇ ਕਾਰਨ ਕੀ ਹਨ ਜਾਂ ਕਿਤੇ ਨਾ ਕਿਤੇ ਕਮੇਟੀ ਕਾ ਜਿਹੜੀ ਨਗਰ ਨਿਗਮ ਲੁਧਿਆਣਾ ਵੱਲੋਂ ਵੀ ਇਸ ਉੱਪਰ ਜਾਂ ਪ੍ਰਸ਼ਾਸਨ ਵੱਲੋਂ ਜਿਹੜਾ ਪਿੱਛੇ ਲੋਕ ਸਭਾ 2024 ਦੇ ਚੋਣਾਂ ਹੋਈਆਂ ਉਸ ਨੂੰ ਵੀ ਕਿਤੇ ਨਾ ਕਿਤੇ ਇਸ ਗੱਲਾਂ ਮੁੱਦਾ ਨਾ ਉਠਾਇਆ ਜਾਵੇ ਲੇਕਿਨ ਕਿਤੇ ਨਾ ਕਿਤੇ ਜਿਹੜੀਆਂ ਇਹ ਪਰੇਸ਼ਾਨੀ ਹੈਗੀ ਆਮ ਲੋਕਾਂ ਦੀ ਵੀ ਜਿਹੜੀ ਆ ਕਾਫੀ ਦੌਰ ਬੰਦੀ ਜਾ ਰਹੀ ਹੈ ਤਾਂ ਤੇ ਜਿਹੜੀ ਦੇਖਣਾ ਹੁਣ ਇਹ ਹੋਵੇਗਾ ਕਿ ਕੂੜੇ ਦੇ ਵਿੱਚ ਜਿਹੜੀ ਆ ਕੂੜੇ ਦੇ ਲਿਫਟਿੰਗ ਨੂੰ ਦਾ ਨਗਰ ਨਿਗਮ ਦੇ ਅਧਿਕਾਰੀ ਆ ਉਹ ਕਿਸ ਤਾ ਉਹਨੂੰ ਜਲਦੀ ਕਰ ਦੇਣ ਲੇਕਿਨ ਕਿਤੇ ਨਾ ਕਿਤੇ ਜਿਹੜੀ ਇਸ ਇਸ ਹਾਲਾਤ ਦੇ ਵਿੱਚ ਜਿਹੜੇ ਕੂੜੇ ਡੰਪ ਅਥੇ ਲੱਚੁੱਕਾ ਹੈ ਤਾਂ ਜਿਹੜੀ ਆਗ ਲੱਗਦੀ ਹੈ ਤੇ ਆਸ-ਪਾਸ ਦੇ ਲੋਕਾਂ ਨੂੰ ਵੀ ਇਸ ਦਾ ਖਾਮ ਮਿਆਜਾ ਭੁਗਤਣਾ ਪੈਂਦਾ ਇਸ ਦੇ ਨਾਲ ਹੀ ਇੱਥੇ ਮੀਥੇਨ ਗੈਸ ਹੁੰਦੀ ਆ ਉਸ ਦੇ ਉੱਪਰ ਸਾਹ ਲੈਣਾ ਵੀ ਕਾਫੀ ਦੁਸ਼ਵਾਰ ਹੋ ਜਾਂਦਾ ਹੈ ਤੇ ਆਮ ਲੋਕਾਂ ਨੂੰ ਵੀ ਇਸ ਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਇਸ ਲੋਕੀ ਦੇ ਵਿੱਚ ਕਾਫੀ ਕਲੋਨੀ ਗੱਟੀਆਂ ਕਲੋਨੀ ਦੇ ਵਿੱਚ ਲੋਕਾਂ ਨੂੰ ਵੀ ਇਸ ਦਾ ਖਾਮ ਮਿਆਜਾ ਭੁਗਤਣਾ ਪੈਂਦਾ ਤਾਂ ਕਿਤੇ ਨਾ ਕਿਤੇ ਇਹ ਦੱਸਦੀ ਕਿ ਰਾਹ ਗੀਰਿਆ ਉਹਨਾਂ ਵੀ ਕਾਫੀ ਪਰੇਸ਼ਾਨੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜੇ ਰਾਹ ਇੱਥੇ ਨਿਕਲਦੇ ਆ ਕਾਫੀ ਕਲੋਨੀ ਇੱਥੇ ਕਟੀਆਂ ਗਈਆਂ گل دی کوشی کر رہا ہے کس طرح حالات حالات ہو آگے لگ دی کتا دے کوشش بہت دکت ہو جاتی ہیں یہاں کو نکلنے میں بہت پریشانی ہوندی ہے آنے جانے والوں راستے والوں کو تو اس لئے جو ہے اس کا جو ہے انتظام کیا جائے پاس جو کالونی کا جو, جو کالونی کٹی ہوئی ہے انہیں بھی دکت ہوتی ہیں اور پریشانی کا حل سانس لینا بھی مشکل ہوندہ ہے اس لیے سبھی سے اس چیز کے معدبا درخواست ہے کہ اس کا جو ہے انتظام کیا جائے آگے آ ایسے کوئی پولیس وباگ والے کرمچاری یا نگر نگم کرمچاری خالی کر دو یا آپ کو نقصان دے کبھی نہیں کوئی ایسا نہیں کوئی جی جی کچھ نہیں کیا بہت زیادہ اس کا جو ہے صفائی ہو جائے اس کا جو ہے صاف ستھرا رہے راستہ بھی عام جائے سب کے لیے ہے پبلک کے لیے تو یہ بھی صاف رہے ਤਾਂ ਇਸ ਕੇ ਲਈ ਥੋੜਾ ਸਾ ਸਭੀ ਇਸ ਕੇ ਲਈ ਕਰੇ ਜੋ ਉੱਪਰ ਬੈਠੇ ਹੋਏ ਠੀਕ ਹੈ ਅਸੂਦੰਦਾਸ ਦੀ ਕਿ ਜਿਹੜੇ ਆਸ-ਪਾਸ ਦੇ ਇੱਥੇ ਲੋਕ ਰਹਿੰਦੇ ਕਲੋਨੀ ਲੋਕ ਰਹਿੰਦੇ ਕਿਤਨੇ ਕਿਤੇ ਇਸ ਕੂੜੇ ਜਿਹੜੇ ਲਿਫਟਿੰਗ ਨੂੰ ਲੈ ਕੇ ਪ੍ਰੋਸੈਸਿੰਗ ਲੈ ਕੇ ਕਾਫੀ ਪਰੇਸ਼ਾਨ ਹੋ ਗਈ ਏੜੀ ਲੇਟ ਹੋ ਗਈ ਹੈ ਪ੍ਰੋਸੈਸਿੰਗ ਨਹੀਂ ਹੋ ਰਹੀ ਕੂੜੇ ਦੀ ਕਿਤੇ ਕਿਤੇ ਆਮ ਲੋਕਾਂ ਨੂੰ ਇਸ ਦਾ ਖਾਮਿਆ ਜਾਂ ਭੁਗਤਣਾ ਪੈ ਰਿਹਾਗਾ ਤਾਂ ਇਹ ਤੁਸੀਂ ਜਗਾ ਦੇਖ ਸਕਦੇ ਹੋ ਇਹ ਤਾਜਪੁਰ ਜਿਹੜਾ ਤਾਜਪੁਰ ਪਿੰਡ ਵੀ ਕਿਹੜਾ ਇਹ ਕੂੜਿਆ ਡੰਪ ਹੈਗਾ ਆ ਸ਼ਹਿਰ ਦਾ ਤਕਰੀਬਨ 80% ਜਿਹੜਾ ਕੂੜਾ ਇਸ ਜਗ੍ਹਾ ਤੇ ਇਕੱਠਾ ਹੁੰਦਾ ਉਸ ਦਾ ਪ੍ਰੋਸੈਸਿੰਗ ਹੁੰਦੀ ਹੈ ਲੇਕਿਨ ਪ੍ਰੋਸੈਸਿੰਗ ਰੁਕੇ ਨਾ ਇੱਥੇ ਅੰਦਾਜ਼ੇ ਅਨੁਸਾਰ 4 ਦਿਨ ਪਹਿਲਾਂ ਇੱਥੇ ਅੱਗ ਲੱਗ ਜਾਂਦੀ ਹੈ ਤਾਂ ਉਸ ਦਾ ਜਿਹੜਾ ਖਾਂ ਮਿਆ ਜਾਂ ਆਸ-ਪਾਸ ਦੇ ਲੋਕਾਂ ਨੂੰ ਭੁਗਤਣਾ ਪੈਦਾ ਕਾਫੀ ਜੜੀ ਸਾਹ ਲੈਣ ਵਿੱਚ ਮੁਸ਼ਕਲਾਂ ਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਦੇ ਨਾਲ ਅੰਦਾਜ਼ੇ ਦੀ ਕਿ ਜਿਹੜਾ ਫਾਇਰ ਬ੍ਰਿਗੇਡ ਦੇ ਕਰਮਚਾਰੀ ਇਹਨੂੰ ਆਪਣੀ ਜਾਨ ਜੋਖਮ 'ਚ ਹੋਣਾ ਪੈ ਕੇ ਇਸ ਜਗ੍ਹਾ ਦੇ ਉੱਪਰ 24 ਘੰਟੇ ਖੜਾ ਨਾ ਪਏ ਲਗਦਾ 4 ਦਿਨ ਤੋਂ ਤੇ ਖੜੇ ਆ ਰਹੇ ਆ ਇਹ ਸਾਰਾ ਜਿਹੜਾ ਪਿੱਛੇ ਦੇਖ ਸਕਦੇ ਤੁਸੀਂ ਇਹ ਕੂੜੇ ਡੰਪ ਹੈ ਇਸ ਦੇ ਨਾਲ ਅੰਦਰ ਅੰਦਰ ਹਨੇ ਦੀ ਕੂੜੇ ਡੰਪ ਇਹ ਸਿਰਫ ਆਊਟਰ ਏਰੀਆ ਹੈਗਾ ਇਸ ਦੇ ਜਿਹੜੇ ਅੰਦਰ ਅਗੇ ਕੂੜੇ ਦੇ ਪਹਾੜ ਬਣ ਚੁੱਕੇ ਆ ਸਿਰਫ ਇਹ ਨਗਰ ਨਿਗਮ ਤੇ ਪ੍ਰਸ਼ਾਸਨ ਦੀ ਜਿਹੜੀ ਇਲੀਗਲ ਕੁਝਾਂ ਦੀ ਬਕੈਸਦੇ ਹਾਂ ਕਿ ਕੂੜੇ ਦੀ ਪ੍ਰੋਸੈਸਿੰਗ ਨਹੀਂ ਹੋਈ ਹੈ ਹੁਣ ਦੇਖਣਾ ਇਹ ਹੋਵੇਗਾ ਨਗਰ ਨਿਗਮ ਅਧਗਾਰੀ ਦਾ ਪ੍ਰਸ਼ਾਸਨ ਇਸ ਜਿਹੜੇ ਟਾਈਪਰ ਰੋਡ ਦੇ ਕੂੜੇ ਡੰਪ ਦੀ ਜਿਹੜੀ ਪ੍ਰੋਸੈਸਿੰਗ ਨੂੰ ਕਿੰਨੀ ਤੇਜ਼ੀ ਦੇ ਅਮਲ 'ਚ ਲਿਆਂਦਾ ਖੈਰਤ ਖਾਬਾ ਦੱਸੂਆਂ ਲੇਕਿਨ ਕਿਤੇ ਕਿਤੇ